ਚੌਦਾਂ ਘੰਟੇ ਤੇ ਬਣੇ ਨਹੀਂ ਨਾ ਮੇਰੇ, ਜੇ ਉਹ ਸੱਤ ਸੱਤ ਘੰਟੇ ਉੱਡੇ ਆ।
ਅੱਛਾ।
ਬਾਜੀ ਦਾ ਵਧੀਆ ਇਨਸਾਫ ਹੋਇਆ ਨਾ ਪੂਰਾ ਵਧੀਆ।
ਬਹੁਤ ਵਧੀਆ, ਬਹੁਤ ਨਜ਼ਾਰਾ ਆਇਆ ਵੀਰ ਜੀ। ਵਧੀਆ ਬਾਜੀ ਹੋਈ ਹੈ।
ਉਦੋਂ ਮੇਰਾ ਉਸਤਾਦ ਕਹਿੰਦਾ ਸੀ, ਜੇ ਮੈਂ ਉਹਦਾ ਕਹਿਣਾ ਮੰਨ ਲੈਂਦਾ, ਅੱਜ ਮੈਂ ਵੀ ਸਟਾਰ ਹੁੰਦਾ, ਅੱਜ ਮੈਂ ਵੀ ਬਾਹਰ ਖੇਡਦਾ ਹੁੰਦਾ। ਕਈ ਜਾਫੀ ਘੁੰਮਦੇ ਆ, ਐ ਐ ਰੁਕ, ਐ ਪਿੱਛੇ ਜਾ ਮਰ ਕੇ ਐ ਭੱਜਦੇ ਆ, ਏਦਾਂ ਉੱਤੇ ਉੱਤੇ ਜਾ ਕੇ ਉੱਤੇ ਉੱਤੇ ਰਹਿਣਾ ਵਾ, ਆਹ ਚੀਜ਼ ਐ। Very good, very good. ਉਮਰ ਕਿੰਨੀ ਹੋ ਗਈ ਹੁਣ?
ਹਾਂਜੀ, ਹੁਣ ਪੰਦਰਾਂ ਸਾਲ, ਅੱਠਵੇਂ ਮਹੀਨੇ ਸੋਲਾਂ।
ਆ ਨਹੀਂ, ਅਜੇ ਛੋਟਾ, ਕੋਈ ਨਹੀਂ, ਖਿੱਚ ਕੇ ਰੱਖ ਕੰਮ ਨੂੰ, ਕੋਈ ਨਹੀਂ। ਗੇਮ ਲਾਇਆ ਕਰੋ ਨਾ ਦੋਵੇਂ ਜਾਣੇ, ਲੱਗਿਆ ਕਰੋ ਇੱਕ ਦੂਜੇ ਤੇ, ਪੂਰਾ ਠੋਕੇ ਲੱਗਿਆ ਕਰ, ਡਰਨਾ ਨਹੀਂ ਆ, ਠੀਕ ਹੈ? ਲੱਗਿਆ ਕਰ ਇੱਥੇ। ਇੱਕ ਗੁਰਦੇਵ ਜਦੋਂ ਤੁਰਦਾ ਨਾ ਨਾ ਜਦੋਂ ਰੇਡ ਪਾਉਣਾ ਨਾ, ਲੱਤਾਂ ਤੇ ਰਿਹਾ ਕਰ, ਥੱਲੇ ਲੱਤਾਂ ਜਮਾ ਕੇ ਨਾ ਰੱਖਿਆ ਕਰ, ਥੱਲੇ ਭੱਜਦਾ ਜਦੋਂ ਠੁਕਮਾ ਭੱਜਦਾ ਤੂੰ, ਉੱਤੇ ਉੱਤੇ ਰਿਹਾ ਕਰ ਗਰਾਊਂਡ ਤੇ। ਜਦੋਂ ਐ ਬੰਦਾ ਘੁੰਮਦਾ ਵਾ ਜਾਂ ਐ ਲੈਂਦਾ ਵਾ, ਸਾਈਡ ਲੈਂਦਾ ਵਾ, ਜਦੋਂ ਆਪਾਂ ਥੱਲੇ ਠੋਕੇ ਭੱਜਦੇ ਨਾ, ਫਿਰ ਆਪਣੇ ਤੋਂ ਸਾਈਡ ਨਹੀਂ ਲਈ ਜਾਂਦੀ। ਜਦੋਂ ਸਾਈਡ ਲੈਣੀ, ਐਡੀਆਂ ਬਾਹਾਂ ਵਾ, ਐ ਰੁਕ, ਐ ਟੇਢੀਆਂ ਬਾਹਾਂ ਮਾਰ ਕੇ ਤੇ ਐ ਘੁੰਮ ਜਾ। ਜਦੋਂ ਐ ਰੁਕ ਸਿੰਗੇ ਆ, ਐ ਰੁਕ ਟੇਢਾ, ਐ ਐ ਨੂੰ ਨੁੱਕਰ ਨੂੰ ਘੁੰਮ ਜਾ।
ਉਹ ਮੈਂ ਬੰਦੇ ਨੂੰ ਮਾਰ ਲੈਣਾ, ਮਾਰ ਕੇ ਫਿਰ ਉੱਥੇ ਕਰ ਲੈਣਾ ਕੀ?
ਨਹੀਂ ਨਹੀਂ, ਉਹਨੂੰ ਮਾਰਦਾ ਨਹੀਂ ਨਾ ਸਹੀ ਤੂੰ। ਉਹਨੂੰ ਮਾਰ ਕੇ ਜਦੋਂ ਧੱਕਾ ਮਾਰਦਾ, ਫਿਰ ਐ ਨਾਲੇ ਸਾਈਡ ਲੈ ਲਿਆ ਕਰ। ਜਦੋਂ ਮੰਨ ਲਾ ਐ ਨੂੰ ਇੱਕ ਦੋ ਸਪ੍ਰਿੰਟ ਨਹੀਂ ਖੇਡਦਾ ਬੰਦੇ ਗਾੜੀ, ਜਦੋਂ ਬੰਦੇ ਨੂੰ ਟੱਚ ਲਾ ਲਿਆ, ਸਿੱਧਾ ਭੱਜ। ਜਦੋਂ ਭੱਜਣਾ, ਮੋੜਾ ਮਾਰ। ਇੱਕ ਤੇਰੀ ਹੁਣ ਜਿਹੜਾ ਤੂੰ ਮੋੜਾ ਮਾਰਨਾ, ਕਿਸੇ ਨੇ ਡੱਕਣਾ, ਸਿਆਣਾ ਰੇਡਰ ਡੱਕੂਗਾ, ਜਾਫੀ ਡੱਕੂਗਾ। ਇੱਧਰ ਦੀ ਕਿੱਧਰ ਤੇ ਪਾ ਲਿਆ ਸੀ ਸਾਈਕਲ? ਤੇ ਮਾਮਾ ਇੱਥੇ ਤੁਰ ਕੇ ਸਾਹਿਬ ਲਫਾਫਾ ਫੜ ਲਿਆ ਹੁਣ। ਚਲੋ ਚਲੋ ਚਲੋ। ਨਿੱਕੂ, ਕਿੰਨਾ ਹੋ ਗਿਆ ਭਾਰ ਹੁਣ ਓਏ?
ਹਾਂਜੀ, ਸਤਵੰਜਾ ਕਿਲੋ।
ਸਤਵੰਜਾ ਕਿਲੋ?
ਹਾਂਜੀ।
ਪਹਿਲੋਂ ਕਿੰਨਾ ਸੀ?
ਹਾਂਜੀ, ਪੰਤਾਲੀ ਕੁ ਸੀ।
ਵੱਧ ਗਿਆ। ਤੇ ਆਹ ਰੱਸਾ ਨਾ ਚੜਿਆ ਕਰ, ਇੱਕ ਬੰਨੇ ਗੁਰਦੇਵ ਨੂੰ ਫੜਾ ਲਿਆ ਕਰ ਤੇ ਇੱਕ ਬੰਨੇ ਰੱਸਾ ਚੜਾਇਆ ਕਰ ਇਹਨੂੰ ਓਏ। ਰੱਸਾ ਚੜਿਆ ਕਰ ਪੁੱਤ। ਜਾਫੀ ਬਣਨਾ ਕਿ ਰੇਡਰ ਬਣਨਾ ਵਾ? ਜਾਫੀ?
ਹਾਂਜੀ ਭਾਜੀ।
ਠੀਕ ਹੈ, ਫਿਰ ਰੱਸਾ ਚੜਿਆ ਕਰ, ਫਿਰ ਰੱਸਾ ਚੜਾਇਆ ਕਰ ਇਹਨੂੰ। ਉਮਰ ਕਿੰਨੀ ਹੋ ਗਈ?
ਹੁਣ ਭਾਜੀ ਪੰਦਰਾਂ ਸਾਲ ਹੋ ਗਏ।
ਇੱਥੇ ਆਉਂਦੇ ਨੂੰ ਕਿੰਨਾ ਚਿਰ ਹੋ ਗਿਆ ਮੇਰੇ ਤੋਂ ਤੈਨੂੰ?
ਹਾਂਜੀ, ਤਿੰਨ ਸਾਲ ਹੋ ਗਏ।
ਤੇ ਬੰਦੇ ਨੂੰ ਏਦਾਂ ਹੀ ਕੱਢਣਾ, ਫਿਰ ਏਦਾਂ ਤੁਰਿਆ ਜਾ।
ਵਿੱਚ
ਤੁਰਿਆ ਜਾ, ਏਦਾਂ ਤੁਰਿਆ ਜਾ, ਰੁਕ, ਬਹਿ ਕੇ ਕੌਡੀ ਪਾ ਕੇ ਤੁਰਿਆ ਜਾ, ਫਿਰ ਪ੍ਰੈਸ ਤੇ ਆ ਜਾ। ਜਿੰਨੀ ਕੌਡੀ ਜੇ ਸਲੋ ਪਾਏਂਗਾ ਨਾ ਕੌਡੀ, ਏਦਾਂ ਪਾਉਣੀ ਸਲੋ ਕੌਡੀ, ਤੇ ਫਿਰ ਪ੍ਰੈਸ ਬੜੀ ਮਾਰਨੀ ਪੈਣੀ ਹੈ, ਪ੍ਰੈਸ ਤੇ ਆਉਣਾ ਪੈਣਾ।
ਪ੍ਰੈਸ।
ਉਹਦਾ ਤੇਜ਼ ਫਾਇਦਾ ਨਹੀਂ ਭਾਜੀ, ਡਬਲ ਟੱਚ ਵੀ ਹੋ ਸਕਦਾ ਲੰਮੇ ਬੰਦੇ ਦਾ।
ਤੇਲ ਤੇ ਫਿਰ ਜੇ ਬਾਹਾਂ ਹੁਣ ਐਡੀਆਂ ਐਡੀਆਂ ਤੇਰੀਆਂ ਬਾਹਾਂ, ਜਦੋਂ ਬਾਹਾਂ ਗਾਂਹ ਕੱਢੇਂਗਾ ਤੇ ਫਿਰ ਤੈਨੂੰ ਕਿਹਨੇ ਫੜਨਾ?
ਤੇਜ਼ ਉਹਦਾ ਫਾਇਦਾ ਨਾ
ਹਾਂ, ਫਿਰ ਫੜਨਾ ਥੋੜੀ ਕਿਸੇ ਨੇ।
ਫਿਰ ਜ਼ਿਆਦਾ ਡਬਲ ਟੱਚ ਵੀ ਹੁੰਦਾ ਉਹਦਾ ਲੰਮੇ ਬੰਦੇ ਦਾ।
ਆਹੋ, ਉਹ ਯਾਰ ਗੱਲ ਸੁਣ, ਜੇ ਤੈਨੂੰ ਨਹੀਂ ਪਤਾ ਲੱਗਦਾ, ਨਿਆਣਾ ਵਾ, ਜਿੱਡਾ ਤੇਰਾ ਕੱਦ ਆ, ਇੱਥੇ ਤੇ ਤੂੰ ਚੱਲ ਜਾਣਾ ਇੱਥੇ।
ਹੂੰ
ਹੁਣ ਹੁਣ ਫੜੂ ਤੈਨੂੰ ਕੌਣ? ਉਹ ਜੇ ਹੌਲੀ ਹੌਲੀ ਸਿੱਖਿਆ ਜਾਚ ਆਉਣੀ ਆ। ਮਾੜਾ ਜਿਹਾ ਐਕਟੀਵਿਟੀ ਰੱਖ, ਥੋੜਾ ਜਿਹਾ ਤੇਜ਼ ਕਰ ਆਪਦੇ ਸਰੀਰ ਨੂੰ।
ਠੀਕ ਹੈ ਜੀ।
ਇਹਨੂੰ ਮਾੜਾ ਉੱਤੇ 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 ਰੱਖ ਵੀ ਐ ਤੇਜ਼, ਐ ਪਿੱਛੇ ਅੱਗੇ ਪਿੱਛੇ ਜਾਣਾ, ਟੱਚ ਇੱਥੇ ਐ ਮਾਰ ਕੇ ਐ ਨੂੰ ਜਾਣਾ, ਟੇਢਾ ਹੋ ਜਾਣਾ।
ਪਰਾਂ ਨੂੰ
ਹਾਂ, ਟੇਢੇ ਬੰਨੇ ਟੱਚ ਮਾਰਨ। ਇੱਕ ਟੱਚ ਮਾਰਨਾ ਦੋਵੇਂ ਬੰਨੇ ਸਿੱਖਣਾ, ਇੱਕ ਬੰਨੇ ਨਹੀਂ ਸਿੱਖਣਾ, ਭੱਜਣਾ ਵੀ ਦੋਵੇਂ ਬੰਨੇ,
ਤਾਂ ਮੇਰਾ ਇੱਕੇ ਪਾਸੇ ਸੱਜੇ ਪਾਸੇ ਵੱਜਦਾ ਵਧੀਆ।
ਦੋਵੇਂ ਬੰਨੇ ਮਾਰੇਗਾ। ਹੁਣ ਸਿੱਖ ਸਕਦਾ ਹੁਣ ਹੁਣ ਦੋਵੇਂ ਬੰਨੇ, ਮੁੜ ਕੇ ਇੱਕੇ ਬੰਨਾ ਰਹੇ ਨਹੀਂ,
ਹੂੰ
ਕਿਉਂਕਿ ਮੁੜ ਕੇ ਸਾਲਾ ਇੱਕੋ ਬੰਨਾ ਰਹਿ ਜੇ, ਮੁੜ ਕੇ ਚੰਗੇ ਜਾਫੀ ਭੇਦ ਪਾ ਲੈਂਦੇ ਆ।
ਠੀਕ ਹੈ, ਪੜਦੇ ਵੀ ਟੱਚ ਉਧਰ ਵੱਜਣਾ ਨਾ।
ਇੱਕੋ ਬੰਨੇ ਮਾਰਨਾ ਟੱਚ ਨੇ। ਇੱਕ ਇੱਕ ਕਮਜ਼ੋਰੀ ਹੁੰਦੀ ਹੁੰਦੀ ਹਰ ਬੰਦੇ 'ਚ। ਕੋਈ ਬੰਦਾ ਦੁਨੀਆ ਦਾ ਰੇਡਰ ਹੋਊਗਾ ਜਿਹੜਾ ਦੋਵੇਂ ਬੰਨੇ ਟੱਚ ਮਾਰੂਗਾ। ਉਹ ਗਾਂਹ ਗਾਂਹ ਜਿਉਂ ਜਿਉਂ ਖੇਡੀ ਜਾਈਏ ਫਿਰ ਸਿਆਣਪ ਆ ਜਾਂਦੀ ਆ।
ਹੂੰ
ਚੱਲ ਕਰ ਫਿਰ। ਹਾਂ, ਹੁਣ ਪਰਾਂ ਨੂੰ, ਪਰਾਂ ਨੂੰ, ਹੁਣ ਫੇਰ ਉਹਨਾਂ ਨੂੰ ਤਿੰਨ ਉਧਰ ਨੂੰ, ਤਿੰਨ ਉਧਰ ਨੂੰ ਸਟੈਪ ਹੈ, ਤਿੰਨ, ਫੇਰ ਤਿੰਨ ਐ ਨੂੰ, ਚੱਲ ਫੇਰ ਤਿੰਨ ਐ ਨੂੰ, ਚੱਲ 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 ਏਦਾਂ ਤੇਜ਼ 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 ਚੱਲ। ਹੁਣ ਜਦੋਂ ਸਟੈਪ ਮਾਰਨਾ ਆ ਆ ਜਾਣਾ ਇੱਧਰ ਨੂੰ, ਫੇਰ ਪਿੱਛੇ ਹਟਣਾ, ਫੇਰ ਐਂ ਜਾਣਾ, ਫੇਰ ਪਿੱਛੇ ਹਟਣਾ, ਫੇਰ ਐ ਨੂੰ ਜਾਣਾ, ਫੇਰ ਪਿੱਛੇ ਹਟਣਾ, ਫੇਰ ਐ ਨੂੰ ਜਾਣਾ, ਪਿੱਛੇ ਹਟਣਾ।
ਹੂੰ ਹੂੰ
ਇਹਦੇ ਨਾਲ ਲਚਕ ਆਉਣੀ ਸਰੀਰ 'ਚ। ਚੱਲ ਫੇਰ ਪਿੱਛੇ ਉੱਥੇ ਹੀ, ਹਾਂ, ਫੇਰ ਉੱਥੇ ਪਿੱਛੇ, ਫੇਰ ਉੱਥੇ ਪਿੱਛੇ, ਹਾਂ ਏਦਾਂ, ਫੇਰ ਪਿੱਛੇ, ਫੇਰ ਪਿੱਛੇ, ਚੱਲ। ਬਾਹਾਂ ਬਾ ਆ ਜਿਹੜੀਆਂ ਬਾਹਾਂ ਨਾ, ਇੱਥੇ ਬਾਹਾਂ ਜਦੋਂ ਟੱਚ ਮਾਰਨ ਜਾਣਾ ਵਾ, ਇੱਥੇ ਆ ਜਦੋਂ ਟੱਚ ਆ ਇੱਥੇ ਜਾਣਾ, ਐ ਟੱਚ ਆ ਆ ਲਾਤੇ ਆ ਜਿਹੜੀ ਆ ਬਾਂਹ ਟੱਚ ਮਾਰ, ਹੁਣ ਆ ਕੱਢ ਕੇ ਮਾਰ ਇੱਥੇ, ਆ ਰੋਕ ਨੂੰ ਕੱਢ ਕੇ ਇੱਧਰ।
ਥੋੜੀ ਗਾਂਹ।
ਜਦੋਂ ਐ ਨਹੀਂ ਹੈਗੀ ਤੇਰੇ, ਜਦੋਂ ਤੂੰ ਇੱਥੇ ਲੈ ਆਇਆ ਜਾਫੀ ਨੂੰ, ਜਾਫੀ ਇੱਥੇ ਖੜ ਗਿਆ, ਇੱਥੇ ਲੀਕ ਤੇ ਖੜ ਗਿਆ ਹਨਾ।
ਹਾਂ ਹੂੰ
ਹੁਣ ਉਹ ਉਹ ਜਾਫੀ ਵੀ, ਉਹ ਜਾਫੀ ਦੂਰ ਆ, ਇੱਧਰ ਜਦੋਂ ਆਇਆ ਵੀ ਲੀਕ ਤੇ ਖੜ, ਉਹਨੂੰ ਸਿੱਧਾ ਹੀ ਫਿਰ ਹੱਥ ਮਾਰ ਕੇ ਬਾਹਰ ਕੱਢ ਦੇ, ਟੈਗ ਮਾਰ ਦੇ ਉੱਤੇ।
ਪੈਗ
ਹੁਣ ਇੱਧਰ ਜਦੋਂ ਜਾਫੀ ਇੱਧਰ ਲੱਗਾ ਹੁੰਦਾ ਏਦਾਂ, ਹੁਣ ਏਦਾਂ ਤੁਰੇ ਜਾਂਦੇ ਜੇ ਤੁਸੀਂ ਏਦਾਂ ਮੰਨ ਲਓ ਪਾਈ ਜਾਂਦੇ ਰੇਡ ਪਾਈ ਜਾਂਦੇ, ਹੁਣ ਮੰਨ ਲਾ ਐ ਰੁਕ ਐ, ਜਦੋਂ ਮੰਨ ਲਾ ਏਦਾਂ ਹੋ ਗਏ, ਹੁਣ ਜਾਫੀ ਇੱਧਰ ਆ ਲੀਗ ਤੇ ਆ, ਫਿਰ ਉਹਨੂੰ ਆਹ ਹੱਥ ਆਹ ਹੱਥ ਨਹੀਂ ਲੈ ਕੇ ਜਾਣਾ, ਫਿਰ ਉਹਨੂੰ ਦੋਵੇਂ ਹੱਥ ਲੈ ਕੇ ਜਾਣੇ ਆ, ਪ੍ਰੈਸ ਤੇ ਵੀ ਜਾਣਾ, ਧੱਕੇ ਤੇ ਵੀ ਜਾਣਾ।
ਬਸ।
ਜ਼ਿਆਦਾਤਰ ਇੱਥੇ ਜਾਫੀ ਬਾਹਰ ਹੀ ਉੱਡਣ ਲਾਈਨ ਤੇ ਹੋਊ।
ਹਾਂ, ਕੋਈ ਹੁਣ ਮੰਨ ਕੇ ਚੱਲ ਗਰਮੀ ਆ, ਗਰਮੀ 'ਚ ਤੇ ਜੋ ਮਰਜ਼ੀ ਕਰ ਲਾ, ਬੰਦਾ ਨਹੀਂ ਫੜਿਆ ਜਾਣਾ ਤੇਰਾ। ਗਰਮੀ 'ਚ ਫੜਿਆ ਕਿ ਫੜ ਕਿੱਥੇ ਲਊ? ਸਟਾਈਲ ਸਿੱਖ, ਇੱਥੇ ਜਿੰਨੀ ਕਬੱਡੀ ਆਉਂਦੀ ਓਨੀ ਸਿੱਖ। ਇਹਨੂੰ ਇਹਨੂੰ ਕਰ, ਇਹੋ ਇਹੋ ਐਕਸਰਸਾਈਜ਼ ਜ਼ਿਆਦੀ ਕਰ। ਹਾਂ, ਜਿਹੜੀ ਲੱਕ ਮੋੜਨ ਵਾਲੀ ਬਸ।
ਟੱਚ ਟੱਚ ਹੀ ਮਾਰਨਾ ਨੀਵੇਂ ਲੱਕ ਹੋ ਕੇ ਜ਼ਿਆਦਾ ਕਿੰਨਾ ਵੱਜਦਾ।
ਹਾਂ, ਬਸ ਏਦਾਂ ਆ ਜੀ, ਤਿੰਨ ਚਾਰ ਸਟੈਪ ਉਹਨੂੰ, ਤਿੰਨ ਚਾਰ ਉਹਨੂੰ ਕਰ। ਆਵੇ ਆ ਚੀਜ਼, ਲੱਤਾਂ ਆ ਪੈਰਾਂ ਦੀ ਮੂਵਮੈਂਟ ਏਦਾਂ ਬਣਾ ਆ ਚੀਜ਼। ਹਾਂ, ਬਸ ਏਦਾਂ ਹੀ ਤੇਜ਼ ਤੇਜ਼, ਬਸ ਜਿੰਨਾ ਇੱਥੇ ਤੇਜ਼ ਹੋਏਗਾ ਉੱਥੇ ਜਾ ਕੇ ਦੂਣਾ ਹੋਏਗਾ। ਪਾ ਜਦੋਂ ਭੱਜਦਾ ਨਾ, ਭੱਜ ਕੇ ਸਪੀਡ ਨਾਲ ਭੱਜਿਆ ਕਰ। ਹਾਂ, ਏਦਾਂ ਪੈਰ ਅੱਗੇ ਰੱਖਦਾ ਤੂੰ ਸਿੱਧੇ, ਐ ਰੋਕ ਪੈਰ, ਐ ਰੋਕ ਰੱਖ ਪੈਰ, ਆ ਟੇਢੇ ਮੋੜ ਕੇ ਪੈਰ ਇੱਥੋਂ ਐ।
ਹੂੰ। ਲੱਤਾਂ ਖੁੱਲੀਆਂ।
ਹੁਣ ਆ ਸਿੱਧੇ ਪੈਰ ਤੇ ਫੜੇ ਜਾਣੇ, ਜਦੋਂ ਐ ਜਾਏਗਾ ਇੱਧਰ ਇੱਥੋਂ ਐ ਸਟਾਈਲ ਬਣਾ ਇਹਨੂੰ।
ਹੂੰ।
ਜਦੋਂ ਐ ਕੁੜੀ ਆ ਬੰਦਾ ਘੋੜੀ ਇਹਨੂੰ ਨੱਚੇ ਭੈਣ ਜਦੋਂ ਜਾਵੇ, ਬੰਦਾ ਫੜਿਆ ਕਿੱਦਾਂ ਜਾਵੇ। ਹੁਣ ਜਦੋਂ ਇੱਕ ਲੀਕ ਦੇ ਕੋਲ ਟੱਚ ਮਾਰਨਾ, ਆਹ ਲੀਕ ਹੈ ਤੇ ਮੈਂ ਲੀਕ ਵਾਹ ਕੇ ਦਿਖਾਉਂ, ਆਹ ਲੀਕ ਵਾਹ ਗਈ ਆ।
ਹੂੰ।
ਇਹਦੀ ਜੱਜਮੈਂਟ ਕਰ ਲਾ ਵੀ ਘੇਰੀ ਕਿਧਰ ਨੂੰ ਚੁੱਕਣ ਲੱਗੇ ਆ।
ਹੂੰ।
ਜਦੋਂ ਨੂੰ ਘੇਰੀ ਚੁੱਕਣ ਲੱਗੇ ਉਦੋਂ ਅਗਲੇ ਬੰਨੇ ਹੋ ਜਾ, ਅਗਲੇ ਬੰਨੇ ਹੋ ਕੇ ਬਸ ਇੱਥੋਂ ਹੈ ਐ ਤੋਰੀ ਜਾ, ਘੇਰੀ ਤੋਰੀ ਜਾ। ਜੇ ਮੰਨ ਲਾ ਲੀਕ ਆ ਗਈ ਆ, ਫਿਰ ਤੁਰ ਕੇ ਵਿੱਚ ਚੱਲ ਜਾ ਪ੍ਰੈਸ ਤੇ।
ਹੂੰ। ਹੂੰ।
ਜਦੋਂ ਮੈਂ ਐ ਐ ਪ੍ਰੈਸ ਮਾਰ ਇੱਥੋਂ, ਐ ਪ੍ਰੈਸ ਚੱਲ ਬਸ।
ਹੂੰ।
ਲੱਤਾਂ ਜੇ ਮੰਨ ਕੇ ਚੱਲ ਕੋਈ ਇਧਰੋਂ ਇੱਥੋਂ ਲੱਤ ਵੀ ਫੜਦਾ ਵਾ ਜਾਂ ਇੱਥੋਂ ਫੜਦਾ, ਇੱਥੋਂ ਇਧਰ ਇਧਰਲੇ ਬੰਨੇ ਭੱਜ ਕੇ ਜਾਫੀ ਨਾਲ ਕੇ ਲੱਤ ਫੜ ਲਈ, ਉਹਨੂੰ ਨੱਪ ਦੇ ਥੱਲੇ, ਉਹਨੂੰ ਨੱਪ ਦੇ ਥੱਲੇ, ਨੱਪ ਕੇ ਐ ਮਾਰ ਕੇ ਦਮ ਲਾਰਾ।
ਹੂੰ। ਨੱਪ ਕੇ ਟਰਨ ਲੈਣੀ। ਹੂੰ। ਠੀਕ।
ਹੁਣ ਤੇਰੀ ਲੱਤ ਚੁੱਕ ਕੇ ਬੰਦਾ ਏਡੀ ਦੂਰ ਕਿੱਦਾਂ ਫੜੀ ਰੱਖੂਗਾ?
ਹੂੰ।
ਉਹਨੂੰ ਪੰਪ ਮਾਰ, ਚੱਲ ਤੁਰ ਕੇ ਪਾ ਰੇੜੀ, ਕੱਲੀ ਰੇੜੀ ਪਾਈ ਜਾ। ਹੁਣ ਹੁਣ ਦੂਜੇ ਜਾਫੀ ਥੋੜੀ ਡੱਕ ਲੈਣਗੇ ਵੀ ਤੇ ਤਰ੍ਹਾਂ ਮੰਨ ਕੇ ਚੱਲ।
ਹੂੰ।
ਹੁਣ ਗਰਮੀ 'ਚ ਤੇ ਐਡਾ ਬੰਦਾ ਖਿੱਚ ਮਾਰਿਆ ਥੋੜੀ ਡਿੱਗ ਪਏਗਾ, ਤੂੰ ਕੀ ਖਿੱਚ ਮਾਰ ਕੇ ਤੈਨੂੰ ਕੋਈ ਸੁੱਟ ਲੂਗਾ?
ਹਾਂਜੀ।
ਕੋਈ ਲੱਤ ਲੱਤ ਵੀ ਨਹੀਂ ਗਰਮੀ 'ਚ ਫੜੀ ਜਾਣੀ, ਕਿਉਂਕਿ ਗਰਮੀ 'ਚ ਵੈਸਲੀਨ ਵੂਸਲੀਨ ਸਾਰਾ ਕੁਝ ਲੱਗਾ ਹੁੰਦਾ। ਮਾੜਾ ਜਿਹਾ ਤਰੀਕਾ ਜਿਹਾ ਸਿੱਖ ਲੈ ਕੌਡੀ ਪਾਉਣ ਦਾ। ਕੌਡੀ ਪਾਉਣੀ ਜਿੱਤੋਂ ਟੱਚ ਮਾਰਨਾ, ਕੌਡੀ ਪਾਉਣੀ ਉਹ ਸਿੱਖ, ਬਾਕੀ ਆਪੇ ਸਾਰਾ ਕੁਝ ਆ ਜਾਣਾ। ਕੌਡੀ ਪਾਉਣੀ ਸਿੱਖ ਲਾ ਮਾੜੀ ਜੀ ਬਸ। ਇਹ ਜਦੋਂ ਜਦੋਂ ਐ ਜਾਣ ਭਾਈ ਤਾਂ ਨਾ ਰੇਡ ਪਾਉਣ ਜਾਣਾ, ਇੱਧਰ ਆ ਰੇਡ ਪਾਉਣੀ ਉਹ ਉੱਥੇ ਖਲੋ ਜਾ,
ਹੂੰ।
ਆਹ ਰੇਡ ਪਾਉਣੀ ਆ ਏਦਾਂ ਉੱਤੇ ਉੱਤੇ ਜਾ ਕੇ ਉੱਤੇ ਉੱਤੇ ਰਹਿਣਾ ਵਾ। ਆਹ ਚੀਜ਼ ਐ ਤੁਰਨਾ ਵਾ, ਐ ਰੁਕ ਨੂੰ ਤੁਰ ਪਾ ਜਾਂ ਐ ਨੂੰ ਐ ਨੂੰ ਤੁਰ ਪਾ, ਐ ਨੂੰ ਡੱਕਣੀ ਨਹੀਂ ਘੇਰੀ, ਐ ਰੁਕ ਬਸ ਐ।
ਠੀਕ ਹੈ।
ਤੂੰ ਤੂੰ ਜਾ ਕੇ ਭਲਾ ਕੀ ਕਰਦਾ ਇਧਰੋਂ, ਤੂੰ ਜਾ ਕੇ ਕਰਦਾ, ਤੂੰ ਜਾ ਕੇ ਐ ਰੁਕ ਐ ਐ ਰੇਡ ਪਾਉਣਾ ਡੱਕ ਥੋੜੇ ਮਜੇ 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 ਨਾ ਪਾ। ਜਦੋਂ ਹੁਣ ਮੰਨ ਲਾ ਪਿੱਛੇ ਲੀਕ ਆ, ਇਧਰਲੇ ਬੰਨੇ ਲੀਕ ਆ, ਇਧਰਲਾ ਤੈਨੂੰ ਪਤਾ ਜਾਂ ਜਾਫੀ ਇਧਰਲਾ ਦੂਰ ਆ, ਇਧਰਲਾ ਤਿੰਨ ਵਾਲਾ ਜਾਂ ਦੋ ਵਾਲਾ ਮੇਰੇ ਤੇ ਆਊਗਾ।
ਹੂੰ। ਦੂਰ। ਹੂੰ।
ਜਦੋਂ ਐ ਨੂੰ ਜਾਣਾ, ਐ ਰੁਕ ਜਾਣਾ, ਜਦੋਂ ਬੰਦੇ ਦੇ ਇੱਧਰ ਬੰਦੇ ਦੇ ਜਦੋਂ ਟੱਚ ਮਾਰਨਾ ਨਾ, ਆਹ ਟੱਚ ਆ, ਇੱਕ ਬੰਦੇ ਦਾ ਮੋਢਾ ਆ ਲਾਗੇ ਹੁੰਦਾ, ਇੱਕ ਆ ਗੋਡਾ ਲਾਗੇ ਹੁੰਦਾ ਬੰਦੇ ਦਾ, ਦੋ ਚੀਜ਼ਾਂ ਲਾਗੇ ਹੁੰਦੀਆਂ।
ਹੂੰ। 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 ਪੈ। ਹੂੰ।
ਕਈ ਜਾਫੀ ਇਹੋ ਜਿਹੇ ਹੁੰਦੇ ਆ ਜਿਨ੍ਹਾਂ ਨੂੰ ਹੱਥ ਦਾ ਵੀ ਨਹੀਂ ਪਤਾ ਲੱਗਦਾ, ਹੱਥ ਵੀ ਲਾਗੇ ਹੁੰਦਾ ਬੰਦੇ ਦਾ।
ਹੂੰ।
ਤੁਸੀਂ ਜ਼ਿਆਦੀ ਕੋਸ਼ਿਸ਼ ਕਰਦੇ ਜਾਂ ਢਿੱਡ ਤੇ ਹੱਥ ਲਾਉਣ ਦੀ, ਤੁਹਾਨੂੰ ਰੈਡਰਾਂ ਨੂੰ ਇਹੋ ਚੀਜ਼ ਦਿੰਦੀ ਆ ਇੰਨਾ ਇੱਥੇ ਨਹੀਂ ਲੱਗਦਾ ਹੁੰਦਾ ਟੱਚ।
ਆਹੋ, ਤੇ ਤਾਂ ਉਹਦੇ। ਹੂੰ। ਅੱਛਾ, ਥੱਲੇ ਉਹਦਾ ਇੱਕ ਚੀਜ਼।
ਟੱਚ ਜਦੋਂ ਐ ਤੁਰਨਾ ਇਧਰ ਐ ਰੁਕ, ਜਾਂ ਮੂੰਹ ਤੇ ਟੱਚ ਲੱਗਦਾ ਹੁੰਦਾ, ਬੰਦੇ ਦਾ ਮੂੰਹ ਗਾਂਹ ਰਹਿੰਦਾ ਐ ਰੁਕ। ਜਦੋਂ ਘੇਰੀ ਲਾਈ ਹੋਗੀ ਨਾ ਇੱਥੇ ਇੱਥੇ ਕਈ ਬੰਦੇ ਪੇਪਕ ਵਾਲੇ ਹੋਣਗੇ, ਸਿਆਣੇ ਬੰਦੇ ਜਿਹੜੇ ਐ ਘੁੰਮਣਗੇ।
ਹੂੰ।
ਹੁਣ ਆਹ ਬੰਦੇ ਘੁੰਮਦੇ ਆ ਨਾ ਜਦੋਂ ਇੱਥੇ, ਜਦੋਂ ਜਾਫੀ ਹੁੰਦਾ, ਕਈ ਕਈ ਜਾਫੀ ਘੁੰਮਦੇ ਆ ਐ ਐ ਰੁਕ ਐ ਪਿੱਛੇ ਜਾਂ ਮਰ ਕੇ ਐ ਭੱਜਦੇ ਆ।
ਹੂੰ। ਹੂੰ। ਪਿਛਾਂਹ ਪੈਰ ਪਿਛਾਂਹ ਕਰ। ਹੂੰ।
ਇੱਥੇ ਭੱਜਣਾ ਨਹੀਂ ਚਾਹੀਦਾ। ਜਾਫੀ ਆ ਵਾ, ਆਹ ਲੱਤ ਚੁੱਕ ਕੇ ਇੱਥੇ ਰੱਖ ਲਾ, ਇੱਥੇ ਇੱਥੇ ਇੰਨਾ ਗੈਪ ਪੈ ਜਾਂਦਾ।
ਦੂਜੀ ਪਿਛਾਂਹ ਕਰ। ਹੂੰ।
ਜਦੋਂ ਜੇ ਆਪਾਂ ਪਿੱਛੇ ਐ ਤੁਰ ਕੇ ਹਟਾਂਗੇ ਫੇਰ ਟੱਚ ਵੱਜਣਾ।
ਹੂੰ।
ਹੁਣ ਆਹ ਚੀਜ਼ ਆ, ਜਦੋਂ ਜਾਫੀ ਨੂੰ ਚੜਾਇਆ ਰੇਡਰ ਨੂੰ, ਚੜ ਗਿਆ, ਆ ਗਿਆ ਰੇਡਰ, ਹਾਂ ਆਇਆ, ਇੱਥੋਂ ਚੁੱਕ ਕੇ ਇੱਥੇ ਰੱਖ ਲੈਣਾ, ਉਹ ਮੁੜ ਕੇ ਫੇਰ ਇੱਥੇ, ਉਹ ਤਾਈਓ ਨਹੀਂ ਹੱਥ ਲੱਗਦਾ।
ਹੂੰ। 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 ਹੂੰ।
ਆ ਜੀ ਜਾਂ ਪਾਣੀ ਦੇ ਪਿਆਸ ਘੁੱਟ। ਇਹ ਸਾਈਕਲ ਤੇ ਆ, ਮੈਂ ਦੌੜ ਲਾਉਣੀ ਆ, ਇਹ ਤੋਂ ਮੈਂ ਫੜਿਆ ਨਹੀਂ ਜੇ ਜਾਂਦਾ ਸਾਈਕਲ ਤੇ। ਦੱਸ ਦੇ ਉਦੋਂ ਦੀ ਗੱਲ। ਹਾਂ
ਉਦੋਂ ਤੇ ਮੈਂ ਜ਼ਿਆਦਾ ਥੱਕ ਗਿਆ ਸਾਈਕਲ ਭਜਾ ਭਜਾ ਕੇ ਥੱਕ ਗਿਆ।
ਹੂੰ ਨਾਲੇ ਭਲਵਾਨ ਨੂੰ ਉਦੋਂ ਤੇ ਲੱਗੀ ਤੇ ਅੱਜ ਭਲਵਾਨ ਨੇ ਲੈ ਲਿਆ ਪਾਣੀ ਨਾਲ।
ਪਾਣੀ ਨਾਲ ਹੀ।
ਆ ਹਾਲੇ ਚੱਲੀਏ ਨਾ, ਲਿਆ ਫੜਾ ਦੇ ਪਈ।
ਚਲੋ।
ਚੱਲ ਚੱਲ ਜਵਾਨਾ, ਜੱਪ ਚੇਤਾ ਹੀ ਆਪਾਂ ਇੱਧਰ, ਤੂੰ ਵੀ ਬੂਟ ਪਾ ਕੇ ਭੱਜਦਾ ਨਾ ਨਾਲ ਉਦੋਂ।
ਚੇਤਾ।
ਸੱਟ ਲੱਗਣ ਤੋਂ ਪਹਿਲਾਂ ਇਹ ਮੇਰੇ ਨਾਲੇ ਜਾਂਦਾ ਹੁੰਦਾ ਸੀ। ਜਦੋਂ ਲੋਕਡਾਊਨ ਲੱਗਾ ਉਦੋਂ ਫਿਰ ਅਸੀਂ ਦੋਵੇਂ ਜਾਣੇ ਇੱਧਰ ਸੂਏ ਸੂਏ ਭੱਜਦੇ ਰਹੇ ਹਾਂ। ਬਾਕੀ ਬੜੀਆਂ ਅਰਦਾਸਾਂ ਕੀਤੀਆਂ ਸਾਰੇ ਭੈਣ ਭਰਾਵਾਂ ਨੇ। ਕੱਲ ਗਏ ਸੀ ਦਿਖਾਉਣ ਚੰਡੀਗੜ੍ਹ, ਉਹਨਾਂ ਡਾਕਟਰ ਨੇ ਟਾਈਮ ਦਿੱਤਾ ਹੁਣ ਆਪਾਂ ਨੂੰ ਅੱਜ ਜੁਲਾਈ ਦਾ, ਚਾਰ ਜੁਲਾਈ ਨੂੰ ਇਹਦੀ ਸਰਜਰੀ ਹੋਣੀ ਆ। ਉਸ ਤੋਂ ਬਾਅਦ ਚ ਵਾਹਿਗੁਰੂ ਕਰੂ ਕਿਰਪਾ, ਸੱਚੇ ਪਾਤਸ਼ਾਹ ਗੁਰੂ ਰਾਮਦਾਸ ਤੁਹਾਡੇ ਸਾਰੇ ਭੈਣ ਭਰਾਵਾਂ ਦੀ ਕਿਰਪਾ ਦੇ ਨਾਲ ਹੋ ਜਾਊਗਾ ਸਹੀ।
ਹਜੇ ਟੈਨਸ਼ਨ ਬਾਹਲੀ ਜ਼ਿਆਦੀ ਆ, ਕੱਖ ਕਰਨ ਨੂੰ ਜੀ ਨਹੀਂ ਕਰਦਾ, ਨਾ ਹੀ ਕਿਤੇ ਜੀ ਕਰਦਾ ਜਾਣ ਨੂੰ ਬਾਹਰ ਅੰਦਰ, ਕਿਉਂਕਿ ਤੁਹਾਨੂੰ ਪਤਾ ਟੈਨਸ਼ਨ ਸਭ ਤੋਂ ਜ਼ਿਆਦੀ ਆ। ਤੇ ਬਾਕੀ ਵਾਹਿਗੁਰੂ ਕਰੇ ਕਿਰਪਾ ਸੱਚੇ ਪਾਤਸ਼ਾਹ, ਸਰਜਰੀ ਹੋ ਗਈ ਤੇ ਠੀਕ ਹੋ ਜੇ, ਬਾਕੀ ਮਹਾਰਾਜ ਕਰੇ ਮਿਹਰ। ਤੇ ਹੁਣ ਲਾਉਣ ਲੱਗੇ ਅਸੀਂ ਦੌੜ, ਇਹਨੇ ਨਾਲ ਨਾਲ ਮੇਰੇ ਸਾਈਕਲ ਤੇ ਜਾਣਾ ਹੁੰਦਾ ਤੇ ਮੈਂ ਫਿਰ ਭੱਜਣਾ ਹੁੰਦਾ। ਚੱਲੀਏ ਜਵਾਨਾ, ਚੱਲ ਫਿਰ। ਹਾਂਜੀ, ਦੌੜ ਲਾਏ ਆ ਢਾਈ ਕਿਲੋਮੀਟਰ ਜਾਣ, ਢਾਈ ਆਉਣ, ਪੰਜ ਕਿਲੋਮੀਟਰ ਬਣ ਜਾਂਦੀ ਰਨਿੰਗ। ਗਰਮੀ ਬੜੀ ਆ, ਪੂਰੀ ਤਸੱਲੀ ਹੋ ਜਾਂਦੀ ਆ। ਤੇ ਨਵਿਆਂ ਪਲੇਅਰਾਂ ਨੂੰ ਇਹੋ ਬੇਨਤੀ ਆ ਕਿ ਖਿੱਚ ਕੇ ਮਿਹਨਤ ਲਾਇਆ ਕਰੋ, ਆਪਦੀ ਪ੍ਰੈਕਟਿਸ ਹੈ ਤੇ ਜਿਹੜੀ ਪੂਰੀ ਰੂਹ ਦੇ ਨਾਲ ਕਰਿਆ ਕਰੋ। ਜੇ ਮੰਨ ਕੇ ਚੱਲੋ ਕਿ ਆਪਾਂ ਰੂਹ ਦੇ ਨਾਲ ਮਿਹਨਤ ਕਰਦੇ ਆ ਤੇ ਸਾਰਾ ਕੁਝ ਮਿਲਦਾ। ਹੁਣ ਇੱਕ ਗੱਲ ਆ ਕਿ ਮੈਂ ਆਪਦੀ ਮਰਜ਼ੀ ਦੇ ਨਾਲ ਹੀ ਜਾਨਾ ਮਿਹਨਤ ਲਾਉਣ, ਵੀ ਮੈਨੂੰ ਨਾ ਕੋਈ ਦੱਸਣ ਵਾਲਾ ਵਾ ਕਿ ਮਿਹਨਤ ਲਾ ਚਾਹੇ ਨਾ ਲਾ। ਮੈਨੂੰ ਮਿਹਨਤ ਕਿਉਂ ਲਾਉਣੀ ਪੈਂਦੀ ਕਿ ਜੇ ਮੈਂ ਮਿਹਨਤ ਲਾਊਂਗਾ ਤੇ ਹੋਰ ਲੰਮਾ ਖੇਡ ਲੂੰ ਥੋੜ੍ਹਾ ਜਿਹਾ ਕਬੱਡੀ। ਇਸ ਕਰਕੇ ਜਿਹੜੇ ਉਸਤਾਦ ਦੇ ਅੰਦਰ ਮਿਹਨਤ ਲਾਉਂਦੇ ਆ ਜਾਂ ਕੋਚ ਦੇ ਅੰਦਰ ਲਾਉਂਦੇ ਆ, ਕੋਚ ਉਹਨਾਂ ਦੀ ਮਿਹਨਤ ਕਰਾਉਂਦਾ ਹਨਾ। ਚਲੋ ਕੋਚ ਨੇ ਤੇ ਆਪਣਾ ਫਰਜ਼ ਪੂਰਾ ਕਰਨਾ ਕਰਨਾ। ਬਾਕੀ ਮੈਂ ਵੀ ਤੁਹਾਡੇ ਅਗਾੜੀ ਬੇਨਤੀ ਕਰਦਾ ਪਲੇਅਰਾਂ ਅਗਾੜੀ, ਨਵਿਆਂ ਪਲੇਅਰਾਂ ਅਗਾੜੀ, ਜਦੋਂ ਵੀ ਮਿਹਨਤ ਕਰਦੇ ਹੁੰਦੇ ਜੇ ਰੂਹ ਦੇ ਨਾਲ ਮਿਹਨਤ ਕਰਿਆ ਕਰੋ, ਦਿਲੋਂ ਮਿਹਨਤ ਕਰਿਆ ਕਰੋ। ਇਹ ਨਹੀਂ ਸੋਚਦੇ, ਇਹ ਨਾ ਸੋਚਿਆ ਕਰੋ ਕਿ ਜਿਹੜਾ ਸਾਡਾ ਉਸਤਾਦ ਆ, ਜਿਹੜਾ ਸਾਡਾ ਕੋਚ ਆ, ਉਹ ਸਾਨੂੰ ਵੇਂਹਦਾ ਨਹੀਂ ਮਿਹਨਤ ਕਰਦਿਆਂ ਨੂੰ, ਥੋੜ੍ਹੀ ਜਿਹੀ ਘੱਟ ਲਾ ਲਈਏ। ਇੱਦਾਂ ਮੰਨ ਕੇ ਚੱਲੋ ਜਿਹੜਾ ਉਹਦਾ ਫਰਜ਼ ਆ, ਉਹਨੇ ਤੇ ਆਪਣਾ ਫਰਜ਼ ਪੂਰਾ ਕਰਤਾ ਨਾ ਤੁਹਾਨੂੰ ਦੱਸ ਕੇ ਕਿ ਜੋ ਉਹਦਾ ਗੁਣ ਆ ਉਹ ਤੇ ਤੁਹਾਨੂੰ ਵੰਡੀ ਜਾਂਦਾ ਹਨਾ, ਉਹ ਆਪਦਾ ਫਰਜ਼ ਪੂਰਾ ਕਰਦਾ। ਤੁਸੀਂ ਚੀਟ ਕਰਦੇ ਜੇ, ਮਿਹਨਤ ਨਹੀਂ ਕਰਦੇ, ਉਹ ਧੋਖਾ ਕਿਹਨੂੰ ਦਿੰਦੇ ਜੇ ਤੁਸੀਂ? ਤੁਸੀਂ ਧੋਖਾ ਉਹ ਆਪਣੇ ਆਪ ਨੂੰ ਦਿੰਦੇ ਜੇ। ਇਹ ਨਾ ਸੋਚਿਓ ਕਿ ਉਹ ਧੋਖਾ ਅਸੀਂ ਕੋਚ ਨੂੰ ਦਿੰਦੇ ਆ ਵੀ ਕੋਚ ਸਾਡਾ ਵੇਂਹਦਾ ਨਹੀਂ ਆ, ਅਸੀਂ ਘੱਟ ਮਿਹਨਤ ਲਾਉਣੇ ਤੇ ਉਹਨੂੰ ਦੱਸ ਦਿੰਦੇ ਆ ਕਿ ਓਨੀ ਮਿਹਨਤ ਲਾਈ ਆ। ਇਹ ਤੁਹਾਨੂੰ ਹੁਣ ਇਹਨਾਂ ਗੱਲਾਂ ਦਾ ਪਤਾ ਨਹੀਂ ਲੱਗਣਾ।
ਤੁਹਾਨੂੰ ਇਹਨਾਂ ਗੱਲਾਂ ਦਾ ਪਤਾ ਲੱਗਣਾ ਜਦੋਂ ਤੁਸੀਂ ਤੁਹਾਡੀ ਏਜ, ਤੁਸੀਂ ਵੱਡੇ ਹੋ ਜਾਂਦੇ ਜੇ, ਫਿਰ ਤੁਸੀਂ ਸੋਚਦੇ ਯਾਰ ਉਦੋਂ ਮੇਰਾ ਉਸਤਾਦ ਕਹਿੰਦਾ ਸੀ, ਜੇ ਮੈਂ ਉਹਦਾ ਕਹਿਣਾ ਮੰਨ ਲੈਂਦਾ ਅੱਜ ਮੈਂ ਵੀ ਸਟਾਰ ਹੁੰਦਾ, ਅੱਜ ਮੈਂ ਵੀ ਬਾਹਰ ਖੇਡਦਾ ਹੁੰਦਾ। ਫਿਰ ਬਾਅਦ 'ਚ ਤੁਹਾਨੂੰ ਉਹ ਗੱਲਾਂ ਚੇਤੇ ਆਉਣੀਆਂ। ਅੱਜ ਤੁਹਾਡੇ ਤੋਂ ਟਾਈਮ ਆ, ਸਾਰਾ ਕੁਝ ਆ, ਪ੍ਰੈਕਟਿਸ ਕਰਦੇ ਜੇ ਰੂਹ ਦੇ ਨਾਲ ਪ੍ਰੈਕਟਿਸ ਕਰਿਆ ਕਰੋ, ਦਿਲੋਂ ਪ੍ਰੈਕਟਿਸ ਕਰਿਆ ਕਰੋ, ਚੰਗੀ ਖੁਰਾਕ ਖਾਇਆ ਕਰੋ, ਵਧੀਆ ਆਪਦੇ ਮਾਂ ਪਿਓ ਦਾ ਕਹਿਣਾ ਮੰਨਿਆ ਕਰੋ। ਤੇ ਫਿਰ ਮੈਂ ਸ਼ੁਰੂ ਤੋਂ ਜੋ ਕਹਿੰਦਾ ਆ ਉਹੀ ਆ, ਮਿਹਨਤ ਮੇਰੀ ਰਹਿਮਤ ਤੇਰੀ। ਮਿਹਨਤ ਕਰੋਗੇ ਤੇ ਰਹਿਮਤ ਵਾਹਿਗੁਰੂ ਨੇ ਕਰਨੀ ਕਰਨੀ ਹੈ, ਤੇ ਜੇ ਤੁਸੀਂ ਮਿਹਨਤ ਨਹੀਂ ਕਰਦੇ ਤੇ ਫਿਰ ਰਹਿਮਤ ਵੀ ਨਹੀਂ ਹੋਣੀ। ਇਸ ਕਰਕੇ ਮਿਹਨਤ ਕਰਿਆ ਕਰੋ। ਪ੍ਰੈਕਟਿਸ ਤੋਂ ਬਗੈਰ ਤੁਸੀਂ ਕਾਹੇ ਜੋਗੇ ਨਹੀਂ ਹੈਗੇ। ਜੇ ਤੁਸੀਂ ਗਰਾਊਂਡ ਦਾ ਨਾਗਾ ਪਾਉਣ ਲੱਗ ਪਏ ਤੇ ਤੁਸੀਂ ਕਦੀ ਸਕਸੈਸ ਨਹੀਂ ਹੋ ਸਕਦੇ। ਇੱਥੋਂ ਤੱਕ ਕਿ ਤੁਹਾਨੂੰ ਗਰਾਊਂਡ ਦੇ ਨਾਲ ਇਸ਼ਕ ਚਾਹੀਦਾ ਕਿ ਤੁਸੀਂ ਕਹੋ ਕਿ ਸ਼ਾਮ ਨੂੰ ਮੈਂ ਪ੍ਰੈਕਟਿਸ ਕਰਨੀ ਆ ਤੇ ਮੈਂ ਸ਼ਾਮਾਂ ਤੱਕ ਘਰੇ ਪਹੁੰਚਣਾ ਵਾਂ। ਇੰਨਾ ਤੁਹਾਨੂੰ ਇਸ਼ਕ ਚਾਹੀਦਾ ਆਪਦੀ ਮਿਹਨਤ ਦੇ ਨਾਲ। ਆਸ ਕਰਦਾ ਵਾਂ ਕਿ ਤੁਸੀਂ, ਮੈਂ ਵਲੌਗ ਪਾਊਂਗਾ, ਤੁਸੀਂ ਥੱਲੇ ਕਮੈਂਟ ਕਰੋਗੇ ਕਿ ਭਲਵਾਨ ਜੀ ਅਸੀਂ ਤੁਹਾਡੀਆਂ ਗੱਲਾਂ ਸਾਰੀਆਂ ਸੁਣੀਆਂ, ਜਿਹੜੀਆਂ ਗੱਲਾਂ ਤੁਸੀਂ ਕਹੀਆਂ ਤੇ ਅਸੀਂ ਉਹਨਾਂ ਗੱਲਾਂ ਤੇ ਗੌਰ ਕੀਤਾ। ਤੁਸੀਂ ਕੰਟੀਨਿਊ ਆਪਦੀ ਪ੍ਰੈਕਟਿਸ ਰੱਖੋ, ਵਧੀਆ ਖਾਓ ਪੀਓ ਤੇ ਫੇਰ ਦੱਸਿਓ ਤੁਹਾਡੇ 'ਚ ਅੱਗੇ ਨਾਲੋਂ ਕਿੱਦਾਂ ਦਾ ਤੁਹਾਨੂੰ ਮਹਿਸੂਸ ਹੁੰਦਾ, ਵਧੀਆ ਆਉਂਦਾ, ਬਿਹਤਰ ਹੁੰਦਾ ਕਿ ਨਹੀਂ ਹੁੰਦਾ। ਤੇ ਇੱਕ ਜਿਹੜੀ ਐਕਸਰਸਾਈਜ਼ ਆ ਉਹ ਡੇਲੀ ਦੀ ਵਧਾਇਆ ਕਰੋ। ਜੇ ਤੁਸੀਂ ਡੇਲੀ ਦੇ ਇੱਕ ਡੰਡ ਵੀ ਵਧਾਉਂਦੇ ਜੇ ਤੇ ਮਹੀਨੇ ਦੇ ਤੀਹ ਡੰਡ ਵੱਧ ਜਾਂਦੇ ਆ। ਕੋਸ਼ਿਸ਼ ਕਰਿਆ ਕਰੋ ਵੱਧ ਤੋਂ ਵੱਧ ਪ੍ਰੈਕਟਿਸ ਕਰਨ ਦੀ, ਠੀਕ ਹੈ। ਇਹ ਤੇ ਮੇਰੀ ਗੱਲ ਸੁਣ, ਵਿੱਚੇ ਪਾ ਦੇ ਜਿਹੜਾ ਪਈ ਦੂਜੇ ਨਾਮ ਦੇ ਵਿੱਚੇ ਪਾ ਕੇ ਬੈਸਟ ਵਾਲੇ ਪਾ ਦਈਏ, ਵੱਖਰਾ ਦੇ ਦਈਏ
ਨਹੀਂ, ਐਕਸਟਰਾ ਐਕਸਟਰਾ ਦਿਓਗੇ ਨਾ? ਕਿਆ ਭਾਜੀ ਤੁਹਾਡਾ
ਜਾਂ ਫਿਰ ਇਹਦੇ ਨਾਲੇ ਲਾ ਦੇ ਵੀ।
ਪਹਿਲੇ ਨੰਬਰਾਂ ਦੇ ਫੇਰ ਵਾਲੇ ਨਾਲ ਲਾ ਦੇ ਤੇ ਅੱਛਾ
ਨਹੀਂ, ਬ੍ਰੈਡ ਲਿਆਂਦੀ ਹੈ,
ਪਹਿਲੇ ਲੈਂਦੀ ਆ।
ਅੱਛਾ, ਠੀਕ ਠੀਕ।
ਬ੍ਰੈਡ ਲਿਆਂਦੀ ਹੈ। ਉਹ ਬੜੀ ਮਾੜਾ ਜਿਹਾ ਦੂਜਾ ਮਰਾ ਸ਼ੀਲਡਾ ਮੈਂ ਲਿਆਵਾਂ ਕੀ ਉਹਦੇ ਚੋਂ ਵੇਖਣੀ ਪੈਣੀ ਕਿਹਦੇ ਕਿਹੜੇ ਬੰਦੇ ਆਪਣੇ ਆਏ ਆ ਤੇ ਉਸ ਹਿਸਾਬ ਨਾਲ।
ਉਹ ਯਾਰ ਕੋਈ ਬਿੱਲ ਲਿਆ ਨਹੀਂ ਗਿਆ ਕੋਈ
ਹੂੰ
ਫਰਿੱਜ ਦਾ।
ਹੈਗੇ ਸਾਰੇ ਕਬੂਤਰ ਬਿਮਾਰ ਹੋ ਗਏ, ਤਾਂ ਕਰਕੇ ਕਹਿੰਦਾ ਮੈਂ ਉਦਾਂ ਨਹੀਂ ਕਹਿੰਦਾ।
ਅੱਛਾ ਅੱਛਾ। ਨਹੀਂ, ਛੇ ਕਬੂਤਰਾਂ ਦੀ ਗੇਮ ਸੋਹਣੀ ਹੈ। ਉਹ ਤਰ੍ਹਾਂ ਅਸਲ ਤਾਂ ਚਾਹੀਦੀ ਸੱਤਾਂ ਦੀ। ਹੁਣ ਆਪਣੇ ਲਾਗੇ ਐ ਸੱਤ ਉੱਡਦੇ ਨੇ, ਆਹ ਦੇਸੀਆਂ ਦੇ ਸੱਤ ਉੱਡਦੇ ਨੇ, ਪਾਕਿਸਤਾਨ 'ਚ ਵੀ ਗਿਆਰਾਂ ਤੇ ਸੱਤ ਨੇ।
ਐਕਸਟਰਾ ਰੱਖ ਲਿਆ ਕਰੋ ਨਾ ਇੱਕ।
ਨਹੀਂ, ਹੁਣ ਆਪਾਂ ਹੁਣ ਜਿਹੜਾ ਸਤਵਾਂ ਕਬੂਤਰ ਉਡਾਇਆ ਕਰਨਾ ਨਾ
ਉਹ ਨਹੀਂ ਪਾਉਂਦੇ ਇੱਥੇ।
ਆਹੋ,
ਆਪਾਂ, ਉਹਦਾ ਟਾਈਮ ਨਹੀਂ ਆਪਾਂ ਨੋਟ ਕਰਿਆ ਕਰਨਾ
ਉਹਦਾ ਟਾਈਮ ਨਹੀਂ ਨੋਟ ਕਰਦੇ ਜੇ।
ਉਹ ਤੁਹਾਡੀ ਮਰਜ਼ੀ ਆ ਵੀ
ਉਹਦਾ।
ਕਿਹਦਾ
ਛਿਆਂ ਤੋਂ ਥੱਲੇ ਨਾ ਜਾਵੇ ਗੇਮ, ਅੜੇ ਤੜੇ ਛੇ ਕਬੂਤਰ ਤਾਂ ਰੱਖੋ।
ਨਾ ਨਾ, ਜਿਹੜਾ ਸਤਵਾਂ ਕਬੂਤਰ ਉਡਾਉਣਾ ਨਾ ਆਪਾਂ ਸੱਤ, ਹਾਂ, ਨਾ ਨਾ, ਉਹਨੂੰ ਉਡਾਉਣਾ ਵਾ, ਉਹਨੂੰ ਜੋ ਮਰਜ਼ੀ ਕੋਈ ਸਮਾਨ ਲਾ, ਜਿੱਦਾਂ ਮਰਜ਼ੀ ਕਰੇ, ਬਹਾਦਰ ਕਬੂਤਰ ਉਹ ਨਿਕਲੂਗਾ।
ਆਹੋ, ਸਪੇਰਾਂ 'ਚ ਰੱਖ ਲਓ। ਆਹੋ ਆਹੋ
ਉਹ ਨਿਕਲੂਗਾ।
ਬਾਕੀ ਛੇਆਂ ਵਾਲਾ ਮੈਂ ਚਲੋ ਉੱਧਰ,
ਆਹੋ,
ਸੱਤ ਸੱਤ
ਆਹੋ, ਉਹ ਗੱਲ ਆ ਠੀਕ ਹੈ,
ਉਹਦਾ ਟਾਈਮ ਨਹੀਂ ਗਿਣਿਆ ਜਾਊਗਾ।
ਆਹੋ,
ਸਹੀ ਗੱਲ ਹੈ।
ਸੱਤਵਾਂ ਵੱਖਰਾ
ਸਤਵਾਂ ਵੱਖਰਾ।
ਸਤਵਾਂ ਵੱਖਰਾ
ਉਹ
ਉਹਨੂੰ ਡਬਲ
ਬਹਾਦਰ ਕਬੂਤਰ।
ਬਾਤ ਆ, ਉਹ ਕਰ ਲੈ,
ਮੋਹਰ ਲੱਗੇ ਉਦੋਂ ਹੀ
ਆਹੋ, ਹਾਂ, ਡਬਲ ਮੋਹਰ
ਉਹ ਕਰ
ਉਹ
ਉਹ ਡਬਲ ਲੱਗਣੇ।
ਲੱਗੇ।
ਕਬੂਤਰ ਨੂੰ
ਉਹ ਕਰ ਲੈ ਏਦਾਂ।
ਹਾਂ
ਇੱਕ ਮੋਢੇ ਤੇ ਇੱਕ
ਉਹ ਹੀਟਰ
ਆਹੋ।
ਉਹ
ਪੂੰਝ ਦੇ ਦੇਣਾ।
ਆਹੋ, ਏਦਾਂ ਕਰਾਂਗੇ।
ਨਹੀਂ, ਉਹ ਬੜਾ ਕੰਮ ਕੁੱਤਾ ਰਹੇ ਨਾ।
ਉਹ ਨਹੀਂ ਨਹੀਂ, ਬੜਾ ਨਜ਼ਾਰਾ ਆਉਣਾ ਹੀ ਏ।
ਉਹ ਹੀਟਰ ਆ ਜਾਂਦਾ ਨਾ ਵਿੱਚ, ਉਹ
ਐਡੀ ਨਹੀਂ ਯਾਰ।
ਲਾਣਾ
ਹੀਟਰ ਆ ਜਾਂਦਾ।
ਹਾਂ ਜੀ।
ਉਹ ਭਲਾ ਕੀ ਚੱਕਰ ਆ, ਮੁੜ ਕੇ ਕਹਿਣਾ ਦੂਜੇ ਨੇ ਕਹਿਣਾ ਮੇਰਾ ਬਹਾਦਰ ਨਹੀਂ ਬੈਠਾ।
ਨਹੀਂ,
ਉਸ ਨਾ ਹੋਵੇ, ਉਹਦੇ ਘੰਟੇ ਪੈਣੇ ਨੇ ਉਹਦੇ।
ਉਹਦੇ ਬੈਠੇ ਲੈਣਾ ਆਪਾਂ।
ਉਹਦੇ ਘੰਟੇ ਨਹੀਂ ਪਾਉਣੇ ਆਪਾਂ।
ਬਸ।
ਉਹ ਲੈਣਾ ਤੇ ਬੈਠਾ ਨਾ ਬਾਜੂ।
ਹਾਂ।
ਉਹ ਮੁੜ ਕੇ ਆਪਣੀ ਸਿਰਦਰਦੀ।
ਨਹੀਂ, ਆ ਛੇ ਵਧੀਆ ਹੈ।
ਇਹ ਵਧੀਆ। ਚੌਦਾਂ ਘੰਟੇ ਤੇ ਬਣੇ ਨਹੀਂ ਨਾ ਮੇਰੇ। ਜੇ ਉਹ ਸੱਤ ਸੱਤ ਘੰਟੇ ਉੱਡੇ ਆ।
ਅੱਛਾ।
ਤੇ ਉਹ ਚੌਦਾਂ ਘੰਟੇ ਬਣੇ, ਉਹ ਤੇ ਉੱਡੇ ਹੀ ਨਹੀਂ ਨਾ। ਇੱਕ ਤੇ ਬਾਹਰ ਬਹਿ ਗਿਆ ਕਬੂਤਰ, ਸੁੱਕਾ ਹੀ ਥੱਲੇ ਸਾਰਾ ਹੀ। ਉਹਦੇ ਕਰਕੇ ਫਿਰ ਗੇਮ ਢਿੱਲੀ ਰਹਿ ਗਈ। ਮੈਂ ਤਾਂ ਕਿਹਾ ਭਰਾਵਾ ਪੰਜ ਪੰਜ ਡਾ ਲਓ, ਉਸਤਾਦ ਨਹੀਂ ਮੰਨਿਆ। ਇਹ ਗਲ ਪੈ ਗਿਆ ਮੇਰੇ ਭਰਾਵਾ।
ਨਹੀਂ ਨਹੀਂ ਉਸਤਾਦ ਵੀ ਇਹ ਮੰਨਦੇ ਨਹੀਂ, ਕੀ ਕਰੀਏ ਬੰਦੇ ਛਿਆਂ।
ਨਹੀਂ, ਚੱਕਰ ਤੁਹਾਨੂੰ ਦੱਸਾਂ।
ਉਸਤਾਦ ਭਲਾ ਛੇ ਕਬੂਤਰ ਕਿਉਂ ਡਾਈਦੇ ਆ? ਛੇ ਇਸ ਕਰਕੇ ਡਾਈਦੇ ਵੀ ਇੱਕ ਕੋਈ ਡਾਊਨ ਹੋ ਕੇ ਜਾਊ ਪਰੇ ਨੂੰ।
ਨਹੀਂ, ਡਾਊਨ ਨਹੀਂ, ਇੱਕ ਨਹੀਂ, ਦੋ ਚਾਰ ਤੁਸੀਂ ਡਾਓਗੇ ਕੀ ਦੱਸੋਗੇ?
ਤੇ ਚਾਰੇ ਕਬੂਤਰ ਜਿੰਨੇ ਸਿਰ ਦੇ ਸਿਰੇ ਦੇ ਛੱਡਦੇ ਉਹ ਕੰਮ।
ਛੇ ਜਦੋਂ ਤੁਸੀਂ ਡਾਓਗੇ, ਇੱਕ ਤਾਂ ਉੱਡਦੇ ਤੁਹਾਡੇ ਸੋਹਣੇ ਲੱਗਣਗੇ,
ਸੋਹਣੇ
ਡਾਉਣੇ ਨਾ,
ਇੱਕ ਤੁਹਾਡੇ ਪੇਪਰ ਤੇ ਵਧੀਆ ਲੈ- ਰਹਿਣਗੇ, ਇੱਕ ਜੇ ਕਿਸੇ ਨੂੰ ਦੱਸੋਗੇ ਯਾਰ ਸਾਡੇ ਪੰਜਾਹ ਘੰਟੇ ਬਣੇ, ਚਾਲੀ ਬਣੇ ਆ, ਕੋਈ ਦੱਸਣ ਵਾਲੇ ਤਾਂ ਬਣੋਗੇ।
ਜਦੋਂ ਕੁੜੀ ਢਿੱਲ ਮੱਠ ਹੋ ਗਈ ਨਾ ਤਾਂ ਕਰਦਾ ਢਿੱਲ ਮੱਠ ਦਾ।
ਛਿਆਂ ਤੋਂ ਨਾ ਗੇਮ ਥੱਲੇ ਲਿਆਓ। ਪਾਕਿਸਤਾਨ ਤਾਂ ਗਿਆਰਾਂ ਦੀ ਤੇ ਸੱਤਾਂ ਦੀ ਚੱਲਣ ਡਈ ਆ।
ਦੇਸੀ ਜੇ ਸੱਤ ਡਾਉਣੇ ਇੱਕ ਦਾ ਬਾਅਦ ਚ
ਨਹੀਂ,
ਨਹੀਂ, ਛੇ
ਛਿਆਂ ਤੋਂ ਨਹੀਂ ਗੇਮ ਚੇਂਜ
ਉਹ ਨਹੀਂ ਚੱਕਰ ਕੋਈ ਡਾਊਨ ਦਾ ਤੇ ਚੱਕਰ ਹੀ ਨਹੀਂ ਕੋਈ। ਕਬੂਤਰ ਹੈਗੇ ਸੀ ਮੇਰੇ ਤੋਂ ਛੇ ਤੇ ਹੈਗੇ ਸੀ। ਉਹ ਇੱਕ ਦਿਨ ਮੈਂ ਫਿਰਤ ਲਈ ਤੇ ਇੱਕ ਸ਼ੇਰ ਇਹਦੇ ਲੱਗੇ ਗਿੱਝ ਗਿਆ ਜਾ ਕੇ। ਉਹ ਕੁੜੀ ਕੰਮ ਹੀ ਖਰਾਬ ਕਰ ਗਿਆ। ਉਹ ਲੱਥਾ ਇਹਦੇ ਵੱਲ ਜਾ ਕੇ ਬਾਜੂ ਵੱਲ ਦੇ ਇੱਧਰ ਗਿੱਜ ਗਿਆ ਤੇ ਕਬੂਤਰ ਹੀ ਮੇਰੇ ਤੋਂ ਰਹਿ ਗਏ ਪੰਜ।
ਦੱਸ ਤੂੰ ਕੋਈ ਯਕੀਨ ਧਿਆਨ ਨਾ ਜੇ ਉਹ ਵੀ ਲੈ ਗਿਆ ਛੇ ਉਹਦੇ ਦੂਜੇ ਵੀ ਤੇ।
ਉਹ ਤੇ ਫਿਰ ਉਦੋਂ ਲੈ ਗਿਆ ਕੋਈ ਫਿਰ।
ਬੜਾ ਬਹਾਦਰ ਸਾਰੇ ਲੈ ਜਾਂਦਾ।
ਨਹੀਂ ਬਾ ਦੂਜਾ ਕਬੂਤਰ ਲੈ ਗਿਆ ਕਬੂਤਰ ਹੁਣ।
ਆਹੋ ਆਹੋ, ਫਿਰ ਇਹ ਲੈ
ਪਤਾ ਮਾੜਾ ਮੁੜ ਕੇ ਤੇ ਘੰਟੇ ਘੁੰਟੇ
ਹੁਣ ਫਿਰ ਚੰਗਾ ਜਾਣਾ।
ਡਾਉਣਾ ਉਹ।
ਨਹੀਂ, ਬਾਕੀ ਗੇਮ ਹੈ ਨਾ, ਘੱਟੋ ਘੱਟ ਛੇ ਕਬੂਤਰ ਰਹਿਣੇ ਚਾਹੀਦੇ ਗੇਮ 'ਚ, ਇਹਦੋਂ ਠਾਹ ਨਹੀਂ ਆਉਣਾ ਚਾਹੀਦਾ ਗੇਮ ਦੀ ਡੰਡ ਕਬੂਤਰੀ ਜੇ ਘਟਾਈ ਗਏ ਤੇ ਫਿਰ ਗੇਮ ਕਾਹਦੀ ਰਹਿ ਗਈ?
ਜਿੰਨਾ ਮਰਜ਼ੀ ਕੋਈ ਸਮਾਨ ਲੈ ਜੋ ਮਰਜ਼ੀ ਕਰ ਲੈ।
ਛੇ ਚਲੋ ਵਧੀਆ।
ਹਾਂ, ਛੇ ਤਾਂ ਚਲੋ ਸੋਹਣੇ ਲੱਗਦੇ, ਉੱਡਦੇ ਵੀ ਸੋਹਣੇ ਲੱਗਦੇ ਆ। ਬੰਦਾ ਆਪਦਾ ਪੇਪਰ ਬਣਾਉਂਦਾ, ਉਹਦੇ ਘੰਟੇ ਵੀ ਚੰਗੇ ਬਣਦੇ ਆ।
ਸਾਡਾ ਬਹਾਦਰ ਆਉਂਦਾ ਤੇ ਸਾਢੇ ਛੇ ਵਜੇ ਜਾ ਕੇ ਟਾਵਰ 'ਚ ਬਹਿ ਜਾਂਦਾ।
ਸਾਰਾ ਐਂਡ ਤੇ ਆਉਂਦਾ ਢਾਬ ਤੇ ਬਹਿ ਜਾਂਦਾ।
ਆਹ ਤੇ ਉਹਦੀ ਆ ਨਾ ਇਹਦੇ, ਆਹ ਤੁਸੀਂ ਬਚਾਏ ਉਹਦੇ। ਆਹ ਤੁਹਾਡੀ ਜੇ, ਤੁਹਾਡੀ ਹੈ ਨਾ।
ਆਹ ਮੇਰੀ ਆਇਆ ਮੇਰੇ ਦੋ ਬਣ
ਉਹਨੇ ਦੋ ਬਣ ਕੇ ਦੋਵੇਂ ਦੇ ਦੋ। ਨਹੀਂ ਨਹੀਂ, ਦੇ ਦੋ ਦੋਵੇਂ।
ਨਹੀਂ, ਤੁਸੀਂ ਫੋਟੋਆਂ ਦੋ ਸੈਂਡ ਕੀਤੀਆਂ ਹੋਣਗੀਆਂ ਨਾ ਫਿਰ ਤਾਂ।
ਉਹ ਪਤਾ ਕੀ, ਮੈਂ ਪਹਿਲਾਂ ਫੋਟੋ ਪਾਈ ਤੇ ਮੁੜ ਕੇ ਮੈਂ ਤਾਂ ਕੱਟ ਕੇ
ਉੱਦਾਂ ਸੈਂਡ ਕਰੀ ਗਏ ਨਾ ਗਾੜੀ।
ਆਹ ਗੋਪੀ ਨੂੰ ਫੜਾ।
ਸਾਰੀਆਂ ਅਕਸਰਾਂ ਵਾਲੇ ਮੈਨੂੰ ਫੜਾ। ਇਹ ਫੋਟੋਆਂ ਤੂੰ ਦੋ ਪਾਈਆਂ ਸੀ, ਬਹਾਦਰ ਦੀਆਂ ਵੀ ਦੋ ਬਣੀਆਂ ਵਾ।
ਮੈਂ ਮੁੜ ਕੇ ਆ ਕਾਪਾ ਹੀ ਕੱਟ ਕੇ ਤੇ ਉਹ ਪਾ
ਚਲ ਕੋਈ ਨਹੀਂ, ਜਲਦੀ ਲੈ ਜਾਓ ਤੁਸੀਂ।
ਨਾਲ ਹੀ ਉਹਨੂੰ ਦੇ ਦੋ, ਉਹਦੇ ਚੇਲੇ ਦੀ ਵੀ, ਵੀਰ ਦੀ ਵੀ ਰੱਖ ਲਓ।
ਇਹ ਰੱਖ ਦੋ ਸਾਰੇ। ਜਿਹੜਾ ਉਹ ਗਰੁੱਪ ਹੈ ਨਾ, ਉਹਨਾਂ ਦਾ ਦੇ ਦਿਓ, ਉਹ ਆਪੇ ਲੈ ਕੇ ਖੜਨਗੇ। ਮੈਂ ਇਹਨਾਂ ਨੂੰ ਸੱਦੂਗਾ ਸਾਰਿਆਂ ਨੂੰ।
ਹਨਾ।
ਬਹੁਤ ਜ਼ਿਆਦਾ
ਅਜੇ ਮੈਨੂੰ ਕਹਿੰਦੇ ਵਾ ਨਿੱਕੇ ਬਣਾਏ ਥੋੜੇ ਜਿਹੇ ਹੋਰ ਵੱਡੇ ਚਾਹੀਦੇ, ਚੌੜੇ ਜਿਹੇ ਸੋਹਣੇ ਲੱਗਣ, ਜਿਹੜੇ ਲੱਗੇ ਵੀ ਹੋਣ ਘਰੇ ਜਿਹੜੇ ਪਤਾ ਵੀ ਲੱਗੇ ਯਾਰ ਬਾਜੀ ਹੋਈ ਆ।
ਲਗਾਈਆਂ।
ਲੋਕੀ ਕੱਪੀਆਂ ਹੀ ਦਿੰਦੇ ਆ ਤੇ ਫਾਇਦਾ ਨਹੀਂ ਕੋਈ।
ਤਾਜੀ ਉੱਠ ਸਾਰੇ ਮੜੇ ਜੇ ਆਓ।
ਬੜਾ ਨਹੀਂ, ਇੱਥੇ ਇੱਥੇ ਫੋਟੋ ਸਾਫ ਕੱਲਾ ਕੱਲਾ ਬੰਦਾ ਉੱਠ ਗਿਆ ਜਿਹੜਾ ਉਹਦਾ ਨਾਮ ਆ।
ਇੱਥੇ, ਇੱਥੇ, ਇੱਥੇ।
ਨਹੀਂ ਨਹੀਂ, ਮੈਂ ਤੁਹਾਨੂੰ ਦੱਸਦਾ।
ਮੁੜਕਾ ਗਰੁੱਪ ਦੀ ਫੋਟੋ ਬਾਹਰ ਖਿੱਚੀ ਤੇ ਬਾਜੂ ਭਲਵਾਨ ਦੋਵੇਂ ਭਲਵਾਨ ਉਹਨੂੰ
ਨਹੀਂ, ਇੱਕ ਮਿੰਟ ਖਲੋ, ਦੱਸਦਾ। ਜਿਹੜੇ ਤਿੰਨ ਤਿੰਨ ਨੰਬਰ ਵਾਲੇ ਆ ਨਾ, ਆ ਮਾੜੀ ਕੁਰਸੀ ਨਾਲ ਲਾ ਸਾਈਡ ਤੇ ਇੱਧਰ।
ਪਹਿਲਾ ਦੂਜਾ ਤੀਜਾ ਇਕੱਠੇ ਕਰ ਲਓ।
ਤੇਰਾ
ਪੱਖਾ ਬੰਦ ਕਰੋ। ਨਹੀਂ ਹੋ ਗਿਆ ਤੇਰਾ ਕਬੂਤਰ ਦਾ ਕੰਮ ਜਿਹਾ ਲੱਗ ਜੂ।
ਪੱਖਾ ਬੰਦ ਕਰ ਦੋ।
ਹੋਣੀ ਉਸਤਾਦ।
ਸ਼ਹਿਬਾਜ਼।
ਆ ਜਾਓ।
ਜਿੱਥੇ ਆ ਜਾਓ ਸਾਰੇ ਜਣੇ, ਆਓ ਮੇਰੇ ਭਰਾ।
ਦੂਜੇ ਨੰਬਰ ਵਾਲੇ ਪਾਸੇ ਫੜਾ ਮੇਰੇ ਸੇ।
ਪਹਿਲਾਂ ਇਹ ਇੱਕ ਨੂੰ ਦੇ ਲਈਏ ਕਿ
ਇੱਕ ਨੂੰ ਤਿੰਨਾਂ ਤਿੰਨਾਂ ਠੀਕ ਹੈ।
ਤਿੰਨਾਂ ਨੂੰ ਤਿੰਨਾਂ ਨੂੰ ਦੇ ਦਿਓ, ਤਿੰਨਾਂ ਨੂੰ ਦੇ ਦਿਓ। ਨਾਲੇ ਫਿਰ ਆਪੋ ਆਪਣੇ ਵਿਊ ਤੋਂ ਕਿੱਦਾਂ ਲੱਗਿਆ ਬਾਜੀ ਦਾ?
ਬਹੁਤ ਵਧੀਆ, ਬਹੁਤ ਨਜ਼ਾਰਾ।
ਵਧੀਆ ਇਨਸਾਫ ਹੋਇਆ ਨਾ ਪੂਰਾ? ਵਧੀਆ ਵਧੀਆ ਹੀ ਜੀ ਬਾਜੀ
ਵਧੀਆ ਬਾਜੀ ਹੋਈ ਹੈ।
ਬਹੁਤ ਵਧੀਆ ਭਲਵਾਨ ਜੀ, ਬਹੁਤ ਹਾਂਜੀ, ਹਾਂਜੀ, ਹਾਂਜੀ।
ਸਾਹਿਬ, ਪੂਰੀ ਵਧੀਆ। ਗਾਂ ਨੂੰ ਨਾਲ ਤੇ ਸਾਡੇ। ਪੂਰੀ ਵਧੀਆ ਆਪਾਂ ਬਾਜੀ ਕਰਾਵਾਂਗੇ। ਐਰ ਕੀ ਸਾਡਾ ਪਹਿਲਾ ਕੰਮ ਹੀ ਤੇ ਸਾਰਿਆਂ ਭਰਾਵਾਂ ਦੇ ਸਾਥ ਨਾਲ।
ਭੇ ਵੀਰ ਭੇਜੂ ਖਾਲੜੇ ਦਾ ਪਹਿਲਾ ਨੰਬਰ ਪਿਆ ਵਾ ਤੇ ਵੀਰ ਜਿੰਦਾ ਸ਼ਾਨਾ ਦੂਜਾ ਨੰਬਰ ਪਿਆ ਵਾ।
ਹਾਂ।
ਪਹਿਲੇ ਨੰਬਰ ਵਾਲੇ ਨੂੰ ਉਨੱਤੀ ਹਜ਼ਾਰ ਰੁਪਿਆ ਪਲੱਸ ਫਰਿੱਜ ਪਲੱਸ ਕੱਪ ਇਹ ਗੋਪੀ ਭਲਵਾਨ ਵੱਲੋਂ ਦਿੱਤਾ ਗਿਆ ਵਾ।
ਹਾਂ।
ਦੂਜੇ ਨੰਬਰ ਵਾਲੇ ਨੂੰ ਉੱਨੀ ਹਜ਼ਾਰ ਰੁਪਿਆ ਪਲੱਸ ਕੂਲਰ ਪਲੱਸ ਬੈਸਟ ਕਬੂਤਰ ਵੀਰ ਦਾ ਨਾਲ ਕੱਪ ਦਿੱਤਾ ਗਿਆ ਜਿੰਦੇ ਛੰਨਾ ਵਾਲੇ ਵੀਰ ਦਾ। ਸੇਵਕ ਵੀਰ ਦਾ ਤੀਜਾ ਨੰਬਰ ਪਿਆ ਬਾਰਾਂ ਹਜ਼ਾਰ ਰੁਪਿਆ ਨਾਲ ਕੱਪ ਦਿੱਤਾ ਗਿਆ ਜੀ, ਗੋਪੀ ਭਲਵਾਨ ਵੱਲੋਂ ਕੱਪ ਹੀ। ਤੇ ਬਾਕੀ ਪੱਖਾ ਬਹਾਦਰ ਸ਼ੀਨਾ ਦੇ ਰਵੀ ਨਾਰਲੀ ਦੇ ਸੇਵਕ ਸੇਵਕ ਵੀਰਾਂ ਦਾ ਵੀ ਪੱਖਾ ਆਪਾਂ ਆਪ ਪ੍ਰੋਜੈਕਟ ਕਰ ਲਾਂਗੇ। ਠੀਕ ਹੈ ਵੀਰ ਜੀ।
ਇਹ ਜਿਹੜੀ ਬਾਜੀ ਕਰਾਈ ਆ ਮੈਂ ਤੇ ਬਾਜੂ ਨੇ ਰਲ ਕੇ ਕਰਾਈ ਆ ਤੇ ਸਾਰਾ ਕੁਝ ਮੈਂ ਤੇ ਬਾਜੂ ਨੇ ਦਿੱਤਾ ਆਪਦੇ ਕੋਲੋਂ, ਜੋ ਜੋ ਕੁਝ ਵੀ ਦਿੱਤਾ, ਫਰਿੱਜ ਦਿੱਤੀ, ਕੱਪ ਦਿੱਤੇ, ਫੋਟੋਆਂ ਦਿੱਤੀਆਂ, ਮੈਂ ਤੇ ਬਾਜੂ ਨੇ ਆਪਦੇ ਕੋਲੋਂ ਦਿੱਤੀਆਂ।
ਬਹੁਤ-
ਤੇ ਬਾਕੀ ਸਾਰਿਆਂ ਭਰਾਵਾਂ ਦੇ ਸੰਯੋਗ ਦੇ ਨਾਲ ਬਾਜੀ ਬੜੀ ਵਧੀਆ ਹੋਈ ਆ ਤੇ ਗਾਂਹ ਨੂੰ ਵੀ ਬਾਜੀ ਕਰਾਵਾਂਗੇ ਤੁਹਾਡੇ ਸਾਰੇ ਭਰਾਵਾਂ ਦੇ ਸੰਯੋਗ ਦੇ ਨਾਲ। ਅੱਧੇ ਭਰਾ ਸਾਡੇ ਆਏ ਨਹੀਂ, ਪੀਤੇ ਸਰਾਂ ਹੋਣੀ, ਉਹ ਜਦੋਂ ਫੇਰ ਆਉਣਗੇ ਤੇ ਫੇਰ ਉਹਨਾਂ ਨੂੰ ਮਾਨ ਸਨਮਾਨਿਤ ਕੀਤਾ ਜਾਊਗਾ। ਜਿਨ੍ਹਾਂ ਨੇ ਪਾਰਟੀਸਪੇਟ ਕੀਤਾ ਅਸੀਂ ਉਹਨਾਂ ਦਾ ਵੀ ਸਨਮਾਨਿਤ ਕੀਤਾ ਵਾ ਫੋਟੋਆਂ ਦੇ ਨਾਲ, ਜਿੰਨੇ ਵਿੱਚ ਐਂਟਰੀ ਕੀਤੀ ਆ ਸਾਰਿਆਂ ਨੂੰ। ਇਹਦੇ ਚ ਇੱਕੀ ਖੁੱਡੇ ਹੋਏ ਤੇ ਅਹ ਦੂਜਾ ਨੰਬਰ ਦਿੱਤਾ ਵਾ ਜਿਹੜਾ ਕੂਲਰ ਦਿੱਤਾ ਵਾ ਪੀਤੇ ਵੀਰ ਨੇ ਦਿੱਤਾ ਵਾ ਕੂਲਰ, ਤੇ ਨਾਲ ਉਹ ਵੀਰ ਨੂੰ ਤੁਸੀਂ ਦਿੱਤਾ ਪੱਖਾ, ਤੀਜੇ ਨੰਬਰ ਵਾਲੇ ਨੂੰ ਪੱਖਾ ਦਿੱਤਾ ਵੀਰ ਉਹਨਾਂ ਨੇ।
ਹਾਂ, ਪੱਖਾ, ਪੱਖਾ, ਠੀਕ ਹੈ ਜੀ, ਬਹੁਤ ਬਹੁਤ
ਤੇ ਬਾਕੀ ਚਲੋ ਵਧਾਈਆਂ ਹੋਣ ਜਿਹੜਾ
ਬਹੁਤ ਬਹੁਤ ਤੁਹਾਨੂੰ ਭਲਵਾਨ ਜੀ ਵਧਾਈਆਂ, ਤੁਹਾਡੀ ਪਹਿਲੀ ਬਾਜੀ ਤੇ ਮਹਾਰਾਜ ਨੇ ਕਿਰਪਾ ਕੀਤੀ।